ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵੱਛੀਆਂ ਤੇ ਦੋ ਮੇਲ ਡੌਗ ਸੇਲ ਲਈ ਲੈ ਕੇ ਆਏ ਆਂਗੇ। ਇਹ ਗੱਦੀ ਆ ਹਨਾ ਵੀਰੇ?
ਗੱਦੀ ਨਸਲ ਆ ਜੀ।
ਹਾਂ, ਗੱਦੀ ਨਸਲ ਦੇ। ਤੇ ਪਹਿਲਾਂ ਆਜੋ ਪੁੱਛਦੇ ਆ ਵੱਛੀਆਂ ਦੀ ਡਿਟੇਲ ਵੀਰ ਤੋਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਹੈ ਜੀ ਕੁਲਵਿੰਦਰ ਸਿੰਘ। ਪਿੰਡ ਆਪਣਾ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ ਜੀ। ਠੀਕ ਆ ਵੀਰੇ।
ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ ਜੀ।
ਠੀਕ ਆ ਬਾਈ, ਨੇੜੇ ਪਿੰਡ ਕਿਹੜਾ ਕਿਹੜਾ ਰਹਿ ਜਾਂਦਾ ਵੀਰੇ?
ਨੇੜੇ ਪਿੰਡ ਆਪਣੇ ਮਾਣੂ ਕੇ ਦੁੰਨੇ ਕੇ ਰਹਿ ਜਾਂਦੇ।
ਠੀਕ ਆ ਵੀਰੇ।
ਹਾਂਜੀ।
ਵੀਰੇ, ਜਿਹੜੀ ਆਪਾਂ ਸਾਹਮਣੇ ਵੱਛੀ ਦੇਖ ਰਹੇ ਆ, ਕਿੰਨੇ ਕੁ ਮਹੀਨਿਆਂ ਦੀ ਉਮਰ ਆ ਵੀਰੇ ਦੀ?
ਇਹ ਬਾਈ ਜੀ ਤੇਰਾਂ ਮਹੀਨੇ ਦੀ ਉਮਰ ਆ।
ਠੀਕ ਆ।
ਸੀਮਨ ਲੈਣ ਤੇ ਜਮਾਂ ਤਿਆਰ ਹੀ ਆ ਵੱਛੀ।
ਹਾਂ।
ਤੇ ਮਦਰ ਮਿਲਕ ਹੈਗਾ ਦਾ ਤੀਹ ਲੀਟਰ ਤੱਕ ਦਾ।
ਠੀਕ ਆ, ਮਦਰ ਮਿਲਕ ਮਤਲਬ ਕਿ ਤੀਹ ਲੀਟਰ ਤੱਕ ਦਾ ਹੈਗਾ।
ਹਾਂਜੀ ਹਾਂਜੀ।
ਤੇ ਉਹ ਮਤਲਬ ਯਾਰ ਸ਼ਹਿਰ ਚ ਪੈਂਦੀ ਆ ਯਾਰ ਹਨਾ?
ਬਾਕੀ ਹਾਂਜੀ, ਆਇਰ ਸ਼ਹਿਰ ਦਾ ਟੱਚ ਆ ਜੀ ਵੱਛੀ ਦਾ।
ਠੀਕ ਆ। ਫੇਸ ਚੈੱਕ ਕਰਵਾ ਦੇ ਯਾਰ, ਕਰਮ ਵਾਲੀ ਦਾ ਬੜਾ ਚੰਗਾ ਫੇਸ ਆ ਹਨਾ।
ਹਾਂਜੀ ਹਾਂਜੀ, ਸਿੱਧੀ ਸੁੱਧੀ ਬਹੁਤ ਆ ਬਾਕੀ।
ਹੂੰ। ਤੇ ਥਣ ਕੱਲਾ ਕੱਲਾ ਬਈ ਨਿਖੜਵੇਂ ਹੋਊ ਹਨਾ, ਕੋਈ ਫੋੜ ਸੰਗ ਤਾਂ ਨਹੀਂ ਹੈਗੀ?
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਝੋਲੀ ਵਾਲੀ ਵੱਛੀ ਆ ਬਈ।
ਠੀਕ ਆ। ਤੇ ਝੋਲੀ ਚੈੱਕ ਕਰਵਾ ਦਿੰਦੇ ਆ ਵੀਰੇ, ਰੋਕ ਲਓ ਮਾੜੀ ਜੀ। ਹਾਂ, ਚਾਰੇ ਥਣ ਚੰਗੇ ਆ, ਪੂਰੇ ਨਿਖੜਵੇਂ ਆ।
ਬਾਕੀ ਉੱਥੇ ਆਪਾਂ ਖੜਿਆ ਕੇ ਦਿਖਾ ਦਿੰਨੇ।
ਕੋਈ ਗੱਲ ਨਹੀਂ ਵੀਰੇ।
ਝੋਲੀ ਬਹੁਤ ਚੰਗੀ ਵੱਛੀ ਦੀ,
ਹਾਂ, ਉਹ ਟੀਕੇ ਦਾ ਕਾਬਲ ਹੀ ਆ ਹਨਾ ਜਮਾ।
ਜਮਾ ਤਿਆਰ ਹੀ ਆ ਬਈ।
ਹੂੰ, ਟੀਕੇ ਦੇ ਜਮਾ ਤਿਆਰ ਹੀ ਹੈਗੀ, ਮਤਲਬ ਸੀਮਨ ਲੈ ਲੂਗੀ ਮਹੀਨੇ ਡੇਢ ਮਹੀਨੇ ਤੱਕ ਹਨਾ।
ਹਾਂਜੀ ਹਾਂਜੀ, ਆ ਦਿਖਾ ਦਿਓ ਬਾਈ ਝੋਲੀ।
ਲੈ ਬਾਈ, ਝੋਲੀ ਚੈੱਕ ਕਰ ਲਓ।
ਚਾਰੇ ਥਣ ਨਿਖੜਨੇ ਆ,
ਚਾਰੇ ਥਣ ਪੂਰੀ ਵਿੱਥੀ ਤੇ ਥਣ ਪੂਰਾ ਚੰਗਾ, ਗੁਲਾਬੀ ਥਣ ਆ ਯਾਰ ਹਨਾ।
ਗੁਲਾਬੀ ਥਣ ਜੀ,
ਹਾਂ, ਗੁਲਾਬੀ ਥਣ ਆ। ਬਾਕੀ ਕਰਮ ਵਾਲੀ ਦਾ ਫੇਸ ਫੂਸ ਚੈੱਕ ਕਰਵਾ ਦੇ ਮਾੜਾ ਜਿਹਾ ਬਾਈ ਬੰਦਾ ਇੱਧਰ ਨੂੰ।
ਫੇਸ ਬਹੁਤ ਚੰਗਾ ਵੀ।
ਲੈ ਫੇਸ ਚੈੱਕ ਕਰ ਲਓ, ਕਰਮ ਵਾਲੀ ਬਰੀਡ ਬਰੂਡ ਤਾਂ ਫੁੱਲ ਆ ਯਾਰ ਹਨਾ।
ਹਾਂਜੀ ਹਾਂਜੀ।
ਬਾਕੀ ਦੁੱਧ ਕਿੰਨਾ ਕੁ ਰਿਕਾਰਡ ਆ ਮਦਰ ਦਾ ਜਿਹਦਾ?
ਇਹ ਤੀਹ ਲੀਟਰ ਮਗਰ ਮਿਲਕ ਆ ਬਾਈ ਜੀ। ਬਾਕੀ ਗਾਹਾਂ ਅਗਲਾ ਆਪਦੀ ਸੇਵਾ ਨਾਲ ਜਿਵੇਂ ਮਰਜ਼ੀ ਇਹਦਾ ਦੁੱਧ ਕਢਾ ਆਪਦਾ।
ਠੀਕ ਆ ਬਾਈ, ਠੀਕ ਆ। ਤੇ ਕੀ ਮੁੱਲ ਰਹੂ ਬਾਈ ਜਾਇਜ਼ ਇਹਦਾ?
ਮੁੱਲ ਵੀਰੇ ਆਪਾਂ ਫੋਨ ਤੇ ਹੀ ਕਰ ਲਾਂਗੇ, ਮੁੱਲ ਤਾਂ ਜਮਾ ਜਾਇਜ਼ ਹੀ ਹੋਣਗੇ ਆਪਣੇ।
ਠੀਕ ਆ, ਠੀਕ ਆ। ਮੁੱਲ ਤਾਂ ਤੇਰੇ ਅੱਗੇ ਵੀ ਜਾਇਜ਼ ਹੀ ਹੁੰਦੇ ਆ ਹਨਾ।
ਮੁੱਲ ਆਪਣੇ ਆਉਣਾ ਅੱਠ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਤੱਕ ਰਹਿਣਗੇ ਬਸ।
ਠੀਕ ਆ ਬਾਈ।
ਹਾਂਜੀ।
ਅੱਗੇ ਵੀਰੇ ਦੋ ਨੰਬਰ, ਇਹਦੀ ਕੀ ਡਿਟੇਲ ਆ?
ਇਹ ਵੀ ਬਾਈ ਜੀ ਹੈਗੀ ਆ ਅੱਠ ਮਹੀਨੇ ਦੀ ਵੱਛੀ ਹੈ।
ਠੀਕ ਆ,
ਇਹ ਡੈਨਮਾਰਕ ਦੇ ਸੀਮਨ ਦੀ ਵੱਛੀ ਹੈ ਵੀ।
ਠੀਕ ਆ। ਡੈਨਮਾਰਕ ਦੇ ਸੀਮਨ ਦੀ ਵੱਛੀ ਆ।
ਹਾਂਜੀ ਹਾਂਜੀ।
ਤੇ ਮਦਰ ਮਿਲਕ ਦਾ ਰਿਕਾਰਡ ਕਿੰਨਾ ਕੁ ਸੀ?
ਬਾਕੀ ਮਗਰ ਮਗਰ ਅਠਾਈ ਕੁ ਲੀਟਰ ਦਾ।
ਠੀਕ ਆ। ਫੇਸਬੁੱਕ ਕਰਮ ਵਾਲੀ ਦਾ ਬਹੁਤ ਪਿਆਰਾ ਹਨਾ।
ਥੋੜਾ ਖੁੱਲ੍ਹੀਆਂ ਇੰਨਾ ਕਰਕੇ ਨਾ ਔਲ ਮੰਨਦੀਆਂ ਰਸਤੇ ਦੀ।
ਔਲ ਮੰਨਦੀਆਂ ਤੇ ਤੇਰੀਆਂ ਖੁੱਲੀਆਂ ਛੱਡੀਆਂ ਹੋਣਗੀਆਂ ਨਾ।
ਹਾਂਜੀ ਹਾਂਜੀ, ਫਾਰਮ ਚ ਆਇਆ।
ਠੀਕ ਆ, ਤਾਂ ਹੀ ਕਰਕੇ ਥੋੜਾ ਜਿਹਾ ਕਰਦੀਆਂ। ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਬਾਕੀ ਸਮੀ ਭਲੀ ਫੁੱਲ ਆ ਯਾਰ ਹਨਾ।
ਹਾਂਜੀ ਹਾਂ,
ਟੀਕੇ ਦੇ ਵੀ ਕਾਬਲੀ ਆ, ਦੋ ਮਹੀਨੇ ਡੇਢ ਮਹੀਨਾ ਸਾਂਭ ਕੇ ਹਨਾ।
ਆਰਾਮ ਨਾਲ ਬਸ ਦੋ ਕੁ ਮਹੀਨੇ ਤੱਕ ਟੀਕਾ ਲੈ ਲਓ ਬੱਚੇ।
ਹੂੰ, ਬਾਕੀ ਮਤਲਬ ਬੂਥ ਵੀ ਗੁਲਾਬੀ ਆ ਕਰਮ ਵਾਲੀ ਦੀ ਹਨਾ।
ਹਾਂ, ਥਣ ਵੀ ਗੁਲਾਬੀ ਆ ਬਾਈ ਜੀ,
ਠੀਕ ਆ, ਨਿਖੜਵੇਂ ਹੋਣਗੇ ਚਾਰੇ ਥਣ ਹਨਾ।
ਚਾਰੇ ਥਣ ਨਿਖੜਵੇਂ, ਪੂਰੀ ਜਿੰਦ ਜਾਨ ਵਾਲੀ ਵੱਛੀ ਆ।
ਹਾਂ ਬਾਈ, ਜਿੰਦ ਜਾਨ ਵਾਲੀ ਵੱਛੀ ਹੈਗੀ।
ਬਾਕੀ ਆਪਾਂ ਥਣ ਨੇੜੇ ਤੋਂ ਚੈੱਕ ਕਰਵਾ ਦਿੰਨੇ ਆ।
ਗੁਲਾਬੀ ਥਣ ਬਹੁਤ ਚੰਗੇ।
ਲੈ ਗੁਲਾਬੀ ਥਣ ਆ, ਕਰਮ ਵਾਲੀ ਦਾ ਬੜਾ ਚੰਗਾ ਥਣ ਆ ਹਨਾ।
ਹਾਂਜੀ।
ਤੇ ਕੀ ਮੁੱਲ ਰਹੂ ਬਾਈ ਇਹਦਾ?
ਮੁੱਲ ਬਾਈ ਜੀ ਆਪਣੇ ਫੋਨ ਤੇ ਹੀ ਹੋਣਗੇ ਬਸ, ਜਮਾ ਜਾਇਜ਼।
ਠੀਕ ਆ, ਮੁੱਲ ਵੀ ਮਤਲਬ ਸਾਰੀਆਂ ਦੇ ਫੋਨ ਤੇ ਹੋਣਗੇ।
ਹਾਂਜੀ ਹਾਂਜੀ, ਮੁੱਲ ਜਮਾ ਜਾਇਜ਼ ਜੀ।
ਠੀਕ ਆ ਵੀਰੇ। ਤੇ ਅੱਗੇ ਵੀਰੇ ਤਿੰਨ ਨੰਬਰ ਬੱਸੀ, ਇਹ ਕਿੰਨੇ ਕੁ ਮਹੀਨਿਆਂ ਦੀ ਉਮਰ ਆ ਵੀਰੇ ਇਹਦੀ?
ਇਹ ਬਈ ਹੈਗੀ ਆ ਤਕਰੀਬਨ ਅੱਠ ਕੁ ਮਹੀਨੇ ਦੀ ਵੱਛੀ।
ਤੇ ਕਿਹੜੇ ਸੀਮਨ ਦੀ ਆ ਵੀਰੇ, ਪਤਾ ਹੋਵੇ?
ਇਹ ਬਈ ਹੈਗੀ ਆ ਏਬੀਐਸ ਦੇ ਸੀਮਨ ਦੀ।
ਠੀਕ ਆ।
ਬਾਕੀ ਸੀਮਨ ਆਪਣਾ ਉਹ ਲਿਖੇ ਪਏ ਹੈਗੇ, ਆਪਾਂ ਡਿਟੇਲ ਫੋਨ ਤੇ ਦੇ ਦਿਆਂਗੇ।
ਲੈ ਫੇਸ ਕੁਆਲਿਟੀ ਦੀ ਵੀ ਚੈੱਕ ਕਰ ਲਓ, ਕਰਮ ਵਾਲੀ ਦੀ ਬਹੁਤ ਪਿਆਰੀ ਆ। ਬਾਕੀ ਬੋਦੀ ਵਾਦੀ ਬਹੁਤ ਪਿਆਰੀ ਆ ਇਹਦੀ ਵੀ ਹਨਾ।
ਹਾਂਜੀ।
ਇਹਦਾ ਵੀ ਥਣ ਚੰਗਾ ਹੋਊ ਨਾ,
ਥਣ ਬਈ ਸਾਰੀਆਂ ਦੀ ਚਾਰ ਚਾਰ ਹੀ ਆ, ਕਿਸੇ ਦੇ ਕੋਈ ਫੋੜ ਛਾਂਗ ਨਹੀਂ, ਚਾਰ ਚਾਰ ਹੀ ਥਣ ਹੋਣਗੇ।
ਚੈੱਕ ਕਰਵਾ ਦਈਏ ਬਾਈ ਮਾੜੀ ਝੋਲੀ। ਲੈ ਚਾਰੇ ਥਣ ਪੂਰੇ ਚੰਗੇ ਥਣ ਆ ਗਏ। ਝੋਲੀ ਝਾਲੀ ਜਦੋਂ ਪੱਟੀ ਬਹੁਤ ਚੰਗੀ ਪੱਟਣਗੀਆਂ।
ਹਾਂਜੀ ਹਾਂਜੀ ਹਾਂ,
ਮੋੜ ਲਓ ਵੀਰੇ, ਕੋਈ ਗੱਲ ਨਹੀਂ। ਮੁੱਲ ਇਹਦਾ ਵੀ ਫਿਰ ਫੋਨ ਤੇ ਹੀ ਹੋਊ ਨਾ?
ਫੋਨ ਤੇ ਫੋਨ ਤੇ ਬਾਈ ਜਮਾ ਜਾਇਜ਼।
ਤੇ ਮੁੱਲ ਜਾਇਜ਼ ਹੀ ਰਹੂ ਵੀਰੇ? ਠੀਕ ਆ ਬਾਈ ਕਹਿੰਦਾ ਮੁੱਲ ਜਮਾ ਜਾਇਜ਼ ਹੀ ਰਹੂਗਾ। ਬਾਕੀ ਸਮੀਆਂ ਪਲੀਆਂ ਚੰਗੀਆਂ ਹੈਗੀਆਂ, ਟੀਕੇ ਦੇ ਬਿਲਕੁਲ ਕਾਬਲ ਹੀ ਆ ਮਤਲਬ ਹੁਣ ਤਾਂ।
ਹਾਂਜੀ ਹਾਂਜੀ।
ਹੂੰ ਅੱਗੇ ਬਾਈ ਲਾਸਟ ਜਰਸੀ।
ਇਹ ਜਰਸੀ ਪੰਜਾਬ ਵਾਲੀ ਆ ਜੀ।
ਠੀਕ ਆ ਵੀਰੇ। ਕਿੰਨੇ ਕੁ ਮਹੀਨਿਆਂ ਦੀ ਉਮਰ ਆ ਵੀਰੇ ਦੀ?
ਇਹ ਤਕਰੀਬਨ ਹੈਗੀ ਆ ਬਈ ਨੌ ਕੁ ਮਹੀਨੇ ਦੀ ਵੱਛੀ।
ਠੀਕ ਆ, ਨੌ ਕੁ ਮਹੀਨਿਆਂ ਦੀ। ਤੇ ਕਿਹੜੇ ਸੀਮਨ ਦੀ ਆ ਵੀਰੇ, ਕੋਈ ਪਤਾ ਹੋਵੇ?
ਇਹ ਸੀਮਨ ਬਾਈ ਆਪਣੇ ਕੋਲ ਡਿਟੇਲ ਲਿਖੀ ਪਈ ਸਾਰੀਆਂ ਵੱਛੀਆਂ ਦੀ, ਆਪਾਂ ਡਿਟੇਲ ਦੇ ਦਿਆਂਗੇ ਬਈ।
ਠੀਕ ਆ। ਬਾਈ ਕਹਿੰਦਾ ਡਿਟੇਲ ਆਪਣੇ ਕੋਲੇ ਲਿਖੀ ਵੀ ਆ, ਸਾਰੀ ਆਈ ਵੀ ਆ।
ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਜ਼ਿਆਦਾ ਚੰਗੀ ਵੱਛੀ।
ਲੈ ਫੇਰ ਚੈੱਕ ਕਰਵਾ ਦੇ ਕਰਮ ਵਾਲੀ ਦਾ, ਇੱਥੋਂ ਪਤਾ ਲੱਗਦਾ ਵੀ ਜਰਸੀ ਆ ਹਨਾ, ਪੰਜਾਬ ਵਾਲੀ।
ਹਾਂਜੀ ਹਾਂ, ਬੋਦੀ ਬਾਦੀ ਬਹੁਤ ਚੰਗੀ ਹੈ।
ਬੋਦੀ ਦਾ ਬਾਈ ਬਾਹਲੀ ਕਮਾਲ ਦੀ,
ਇਹ ਬਸ ਥੋੜਾ ਖੁੱਲ੍ਹੀਆਂ ਜਿਹਾ ਕਰਕੇ ਰੱਸਾ ਨਹੀਂ ਭਾਲਦੀਆਂ।
ਰੱਸਾ ਨਹੀਂ ਉਹ ਕਰਦੀਆਂ। ਹੂੰ
ਹਾਂ,
ਸ਼ੈਨਿੰਗ ਵਾਲੀ ਵੱਛੀ ਆ ਹਨਾ।
ਪੂਰੀ ਵਧੀਆ।
ਹੂੰ
ਬਾਕੀ ਝੋਲੀ ਝਾਲੀ ਬਹੁਤ ਚੰਗੀ ਵੱਛੀ।
ਲੈ ਝੋਲੀ ਆਪਾਂ ਚੈੱਕ ਕਰਵਾ ਦਿੰਦੇ।
ਇਹਦਾ ਜਿਹੜਾ ਮਦਰ ਮਿਲਕ ਹੈਗਾ ਪੱਚੀ ਲੀਟਰ ਤੱਕ ਦਾ ਹੈਗਾ।
ਠੀਕ ਆ, ਪੱਚੀ ਲੀਟਰ ਤੱਕ ਦੁੱਧ ਦਿੱਤਾਗਾ।
ਹਾਂਜੀ ਹਾਂ ਹਾਂਜੀ।
ਯਾਰ ਮੈਂ ਕਹਣਾ ਝੋਲੀ ਵਾਲੀ ਚੰਗੀ ਆ ਯਾਰ ਇਹਦੀ।
ਝੋਲੀ ਬਾਈ ਪੂਰੀ ਫੁੱਲ ਚੰਗੀ ਹੈ, ਜਿੰਨੀ ਕਹਿ ਲਾ।
ਝੋਲੀ ਚੈੱਕ ਕਰਵਾ ਦਿੰਦੇ ਆ, ਡਿਟੇਲ ਬਾਕੀ ਵੀਰ ਕੋਲੇ ਸਾਰੀ ਲਿਖੀ ਵੀ ਆ। ਇਹ ਝੋਲੀ ਚੈੱਕ ਕਰ ਲਓ ਕਰਮ ਵਾਲੀ ਦੀ। ਬਾਈ ਝੋਲੀ ਯਾਰ ਬਹੁਤ ਚੰਗੀ ਆ ਹਨਾ, ਗੱਬਣਾ ਕੋ ਤਾਂ ਹੁਣੀ ਪੱਟੀ ਬੈਠੀ ਆ।
ਗੱਬਣਾ ਵਾਂਗੂ ਆ ਬਾਈ।
ਲੈ ਹੂੰ ਚਾਰੇ ਨਿਖੜਵੇਂ ਥਣ ਪੂਰੇ ਗੈਪ ਤੇ।
ਹਾਂ, ਚਾਰੇ ਨਿਖੜਵੇਂ ਥਣ ਪੂਰੇ ਗੈਪ ਦੇ ਉੱਪਰ ਆ। ਹਾਂਜੀ।
ਤੇ ਮੁੱਲ ਇਹਦਾ ਵੀ ਫੋਨ ਤੇ ਹੋਊ ਨਾ?
ਇਹ ਆਪਾਂ ਜਾਇਜ਼ ਹੀ ਰੱਖਾਂਗੇ ਮੁੱਲ ਬਾਈ ਜੀ, ਸਾਰਿਆਂ ਦੇ ਫੋਨ ਤੇ ਹੋਣਗੇ।
ਠੀਕ ਆ। ਤੇ ਜੇ ਕੋਈ ਚਾਰੇ ਇਕੱਠੀ ਲੈ ਲੇ?
ਫਿਰ ਉਸ ਤੋਂ ਵੱਧ ਮਾਨਤਾਨ ਹੋ ਜਾਊਗਾ, ਕੋਈ ਗੱਲ ਨਹੀਂ।
ਠੀਕ ਆ ਵੀਰੇ, ਠੀਕ ਆ ਵੀਰੇ।
ਮਾਨਤਾਨ ਤਾਂ ਆਪਾਂ ਕੱਲੀ ਚੋਂ ਵੀ ਕਰਾਂਗੇ। ਤੇ ਬਾਕੀ ਮੁੱਲ ਤਾਂ ਅਗਲਾ ਕਦੋਂ ਮਰਜ਼ੀ ਪਤਾ ਕਰਕੇ ਆ ਜਾਣਾ, ਮੁੱਲ ਤੇ ਬਰੀਡ ਆਪਣੇ ਰੇਟ 'ਚ ਵੀ ਪੂਰਾ ਫਰਕ ਮਿਲੂ, ਬਰੀਡ ਵੀ ਪੂਰੀ ਇੱਕ ਨੰਬਰ ਦੇਵਾਂਗੇ, ਐ ਨਹੀਂ।
ਸਹੀ ਗੱਲ ਆ। ਵੀਰ ਕਹਿੰਦਾ ਵੀ ਨਾਲੇ ਤਾਂ ਆਪਣੀ ਬਰੀਡ 'ਚ ਵੀ ਪਤਾ ਲੱਗੂਗਾ ਵੀ ਚੰਗੀ ਮਿਲੂਗੀ, ਤੇ ਬਾਕੀ ਰੇਟ ਦਾ ਭਾਵੇਂ ਪਤਾ ਕਰਕੇ ਆ ਜਾਣ ਪਿੱਛੇ ਤੋਂ, ਫੇਰ ਆਪਣੇ ਕੋਲੇ ਆਉਣ ਹਨਾ ਵੀਰੇ।
ਹਾਂਜੀ ਹਾਂਜੀ।
ਸਹੀ।
ਬਾਕੀ ਆਪਣਾ ਡਿਲੀਵਰੀ ਦਾ ਵੀ ਪ੍ਰਬੰਧ ਹੈਗਾ।
ਠੀਕ ਆ, ਡਿਲੀਵਰੀ
ਜੇ ਕੋਈ ਇਕੱਠੀਆਂ ਮੰਗਾਊਗਾ, ਮੰਨ ਲਓ ਆਪਾਂ ਸੌ ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਕਰਦੇ ਹਾਂ ਇਕੱਠੀਆਂ ਦੀ।
ਹਾਂ ਠੀਕ ਆ, ਆਫਰ ਰੱਖਦਾ ਮਤਲਬ ਹਨਾ।
ਹਾਂਜੀ ਹਾਂਜੀ ਹਾਂਜੀ।
ਜੇ ਬਾਈ ਕਹਿੰਦਾ ਵੀ ਸੌ ਕਿਲੋਮੀਟਰ ਤੱਕ ਕੋਈ ਬੱਸੀਆਂ ਮੰਗਾਊ ਚਾਰੇ ਇਕੱਠੀਆਂ, ਤਾਂ ਆਪਾਂ ਉਹ ਜਿਹਾ ਮਤਲਬ ਫੁੱਲ ਉਹ ਕਰ ਦਿਆਂਗੇ, ਮਾਨਤਾ ਹੀ ਆ ਸੌ ਕਿਲੋਮੀਟਰ ਦਾ ਫ੍ਰੀ ਜਾਣਗੀਆਂ ਬੱਸੀਆਂ ਸੌ ਕਿਲੋਮੀਟਰ ਤੱਕ।
ਮਾਨ ਤਾਨ ਫੁੱਲ ਕਰ ਦਿਆਂਗੇ।
ਬਾਕੀ ਸਮੀਆਂ ਪਲੀਆਂ ਚੰਗੀਆਂ ਗੀਆਂ, ਕੱਦ ਬੈੱਡ ਵੀ ਚੰਗਿਆ, ਰਾਜੀ ਹੋਈ ਆ ਸਾਰੀਆਂ, ਟੀਕੇ ਦੇ ਕਾਬਲ ਆ। ਅੱਗੇ ਬਾਈ ਮੇਲ ਡੌਗ ਆ, ਇਹਨਾਂ ਦੀ ਡਿਟੇਲ ਦੇ ਦਿਓ।
ਬਈ ਕਿੰਨੇ ਕੁ ਮਹੀਨਿਆਂ ਦਾ ਇਹ?
ਇਹ ਪੰਤਾਲੀ ਦਿਨ ਦਾ ਬੱਚਾ ਜੀ।
ਠੀਕ ਆ, ਪੰਤਾਲੀ ਦਿਨ ਦਾ ਬੱਚਾ ਹੈਗਾ, ਗੱਦੀ ਮੇਲ ਡੌਗ ਆ।
ਹਾਂਜੀ, ਗੱਦੀ ਮੇਲ ਡੌਗ। ਹਾਂਜੀ ਹਾਂਜੀ।
ਠੀਕ ਆ, ਉਹ
ਤੇ ਮਦਰ ਵੀ ਆਪਣੀ ਹੋਮ ਬਰੀਡ ਹੀ ਹੈ ਇਹ, ਮਦਰ ਵੀ ਹੈਗੀ ਆਪਣੇ ਕੋਲ।
ਠੀਕ ਆ, ਆਪਣੇ ਘਰ ਦੀ ਹੀ ਆ ਮਤਲਬ।
ਹਾਂਜੀ ਹਾਂਜੀ, ਦੋ ਬੱਚੇ ਆ ਇਹ ਆਪਣੇ ਕੋਲ।
ਠੀਕ ਆ, ਸਮਾਂ ਬੜਾ ਪੂਰਾ ਹਨਾ, ਸਮਾਈ ਚ ਰੱਖਦਾ।
ਹਾਂਜੀ, ਇਹ ਵੀ ਪੰਤਾਲੀ ਦਾ। ਹਾਂਜੀ, ਆ ਰਾਜੀ ਰੂਜੀ ਫੁੱਲ ਆ।
ਹਾਂ, ਰਾਜੀ ਰੂਜੀ ਫੁੱਲ ਹੈਗਾ।
ਬਾਕੀ ਗਾਰਡ ਡੌਗ ਆ ਤੇ ਜਾਣੀ ਜਿਹਨੇ ਫਾਰਮ ਤੇ ਰੱਖਣਾ ਹੈਗਾ ਉਹਦੇ ਵਾਸਤੇ ਵਧੀਆ ਹੈਗਾ ਜੀ।
ਹਾਂ, ਰਾਖੀ ਪੂਰੀ ਦਿੰਦਾ ਹਨਾ।
ਰਾਖੀ ਪੂਰੀ ਫੁੱਲ ਆ ਇਹਦੀ।
ਹੂੰ, ਰਾਖੀ ਨੂੰ ਵੀਰ ਕਹਿੰਦਾ ਬਹੁਤ ਚੰਗਾ ਗਾ। ਬਾਕੀ ਦੇਖ ਲਓ, ਸਮਾਂ ਬੜਾ ਪੂਰਾ ਗਾ। ਇਹਦਾ ਬਾਈ ਕੀ ਮੁੱਲ ਰਹੂ?
ਇਹਦਾ ਵੀ ਫੋਨ ਤੇ ਹੀ ਕਰਾਂਗੇ ਮੁੱਲ ਤਾਂ, ਆਪਣੇ ਅੱਗੇ ਵੀ ਵਿੱਚ ਹੀ ਆ ਬੱਚੇ ਆਪਣੇ ਕੋਲ ਸੀਗੇ ਤੇ ਜਾਇਜ਼ ਹੀ ਹੁੰਦੇ ਰੇਟ ਤਾਂ ਇਹਨਾਂ ਦੇ, ਤੇ ਬਾਕੀ ਬਰੀਡ ਪੂਰੀ ਫੁੱਲ ਆ।
ਠੀਕ ਆ, ਠੀਕ ਆ ਵੀਰੇ, ਠੀਕ ਆ ਵੀਰੇ, ਬਰੀਡ ਪੂਰੀ ਫੁੱਲ ਆ।
ਹਾਂਜੀ ਹਾਂ।
ਬਾਕੀ ਬਾਈ ਕਹਿੰਦਾ ਮੁੱਲ ਫੋਨ ਤੇ ਹੋ ਜਾਊਗਾ, ਜਾਇਜ਼ ਹੀ ਕਰੂਗਾ ਬਾਈ ਕਹਿੰਦਾ।
ਹਾਂਜੀ ਹਾਂਜੀ ਹਾਂਜੀ।
ਹੂੰ,
ਰੁਕ।
ਅੱਗੇ ਬਾਈ ਦੂਜੇ ਦੀ, ਇਹ ਵੀ
ਇਹ ਵੀ ਮੇਲ ਹੀ ਆ ਜੀ।
ਠੀਕ ਆ।
ਇਹ ਦੂਜਾ ਗੱਦਗੂ ਹੀ ਆ ਤੇ ਉਹ ਜਾਣੀ ਜਾਂ ਥੋੜਾ ਜੱਤ ਵੱਧ ਆ, ਇਹ ਥੋੜੀ ਜਿਹੀ ਘੱਟ।
ਹਾਂ, ਉਹਦੇ ਜੱਤ ਵੱਧ ਆ, ਇਹਦੇ ਜੱਤ ਥੋੜੀ ਜਿਹੀ ਘੱਟ ਆ ਹਨਾ।
ਹਾਂਜੀ ਹਾਂਜੀ।
ਹੂੰ, ਮੇਨ ਗੱਲ ਆ ਜਿਹਨੇ ਯਾਰ ਰਾਖੀ ਨੂੰ ਰੱਖਣੇ ਆ ਪੂਰੇ ਚੰਗੇ ਆ।
ਇੱਕ ਮਿੰਟ। ਇਹ ਬਾਈ ਜੀ ਦੋ ਨੰਬਰ ਆਪਣੇ ਕੋਲ ਬੱਚਾ ਹੈਗਾ, ਇਹ ਵੀ ਮੇਲ ਹੀ ਆ।
ਹਾਂ ਬਾਈ, ਠੀਕ ਆ,
ਹਾਂਜੀ, ਤੇ ਜੇ ਕੋਈ ਇਕੱਠੇ ਲਊਗਾ ਆਪਣਾ ਉਹੋ ਜਿਹਾ ਮਾਨਤਾਨ ਹੋ ਜਾਊਗਾ, ਕੱਲੇ ਕੱਲੇ ਦਾ ਆਪਾਂ ਉਹੋ ਜਿਹੇ ਹਿਸਾਬ ਨਾਲ ਕਰ ਦਿਆਂਗੇ।
ਠੀਕ ਆ ਵੀਰੇ, ਠੀਕ ਆ ਵੀਰੇ। ਬਾਈ ਕਹਿੰਦਾ ਜੇ ਕੋਈ ਕੱਲਾ ਕੱਲਾ ਪੰਤਾਲੀ ਦਿਨ ਦੇ ਬੱਚੇ ਆ ਗਏ।
ਹਾਂਜੀ, ਇਹ ਪੰਤਾਲੀ ਦਿਨ ਦੇ ਬੱਚੇ ਆ ਦੋਨੇ। ਹਾਂ, ਬਾਕੀ ਇਹਨੇ ਵੈਕਸੀਨ ਹੋਈ ਵੀ ਆ ਦੋਨਾਂ ਦੀ।
ਹੂੰ, ਠੀਕ ਆ, ਵੈਕਸੀਨ ਵੀਰ ਦੀ ਕਰਾਈ ਵੀ ਆ ਦੋਨੋਂ ਬੱਚਿਆਂ ਦੇ।
ਹਾਂਜੀ ਹਾਂ, ਦੋਨਾਂ ਦੇ ਵੈਕਸੀਨ ਹੋਈ ਵੀ ਆ।
ਠੀਕ ਆ।
ਤੇ ਬਾਕੀ ਜਾਣੀ ਆਵਾਂ ਵੀ ਕੁਆਲਿਟੀ ਇੱਕ ਨੰਬਰ ਹੈਗੀ ਆਪਣੇ ਕੋਲ, ਵੀਡੀਓ ਵੀ ਹੈਗੀ ਮੀਟਿੰਗ ਦੀ, ਤੇ ਇਹਦੇ ਜਾਣੀ ਆਪਣੀ ਮਦਰ ਦਾ ਆਪਣੇ ਕੋਲ ਹੀ ਆ, ਉਹ ਆਪਾਂ ਦਿਖਾ ਵੀ ਦਿੰਨੇ।
ਹਾਂ ਬਾਈ, ਠੀਕ ਆ, ਠੀਕ ਆ, ਮਦਰ ਦਿਖਾ ਦਿੰਨੇ ਆ ਆਪਾਂ। ਆਹ ਬੱਚਿਆਂ ਦੀ ਦੋਵਾਂ ਦੀ ਮਦਰ ਆ ਹਨਾ।
ਹਾਂਜੀ ਹਾਂਜੀ, ਇਹ ਪਿਓਰ ਉੱਡਾ ਵਾਲੇ ਬੱਚੇ।
ਦੇਖ ਲਓ ਬਾਈ, ਚੈੱਕ ਕਰ ਲਓ ਪੂਰਾ। ਜੇ ਆਪਾਂ ਕਹਿ ਦਈਏ ਵੀ ਪਿੰਡਾ ਪੁੰਡਾ ਪੂਰਾ ਚੰਗੇ ਪਿੰਡੇ ਦੇ ਹਨਾ।
ਹਾਂਜੀ, ਇਹ ਗਾਰਡ ਡੌਗ ਆ ਇਹ, ਜਾਣੀ ਆ ਪੂਰੀ ਫੁੱਲ ਰਾਖੀ ਵਾਲਾ ਜਾਨਵਰ ਆ ਇਹ।
ਹਾਂ ਵੀਰੇ, ਰਾਖੀ ਰੁੱਖੀ ਨੂੰ ਪੂਰੀ ਆ। ਹਾਂ, ਰਾਖੀ ਵਾਲਾ ਸਮਾਈ ਜੇ ਵੀ ਤੇਰੀ ਬਹੁਤ ਰੱਖੀ ਵੀ ਆ ਹਨਾ ਬਾਈ।
ਸਫਾਈ ਆਪਣੀ ਪੂਰੀ ਸ਼ੌਂਕ ਨਾਲ ਹੀ ਸਾਂਭੀ ਵੀ ਆ ਇਹ।
ਹਾਂ ਬਾਈ, ਸ਼ੌਂਕ ਨਾਲ ਸਾਂਭੀ ਵੀ ਆ। ਵੀਰ ਨੇ ਦਿਖਾ ਦਿੱਤਾ ਵੀ ਹਨਾ ਬਈ, ਬਾਈ ਚਾਂਸ ਅਗਲੇ ਦੇ ਹੁੰਦਾ ਵੀ ਗੱਲ ਦਿਮਾਗ 'ਚ ਹੁੰਦੀ ਹੈਗੀ ਵੀ ਮਦਰ ਆ ਬਾਈ ਦੇ ਸਾਹਮਣੇ ਆ ਕੇ ਘਰ ਦੀ ਆ।
ਹਾਂ, ਬਾਕੀ ਜਿਹੜੀ ਫਾਦਰ ਦੀ ਵੀਡੀਓ ਆਪਾਂ ਦੇ ਦਿਆਂਗੇ ਜਦੋਂ ਮੌਕੇ ਤੇ।
ਠੀਕ ਆ ਵੀਰੇ, ਵੀਰ ਕਹਿੰਦਾ ਫਾਦਰ ਦੀ ਵੀਡੀਓ ਦੇ ਦਾਂਗੇ।
ਹਾਂਜੀ, ਵਾਲੇ ਬੱਚੇ ਆ।
ਠੀਕ ਆ ਵੀਰੇ, ਠੀਕ ਆ।
ਹਾਂਜੀ ਹਾਂ।
ਨਗ ਸੀਗੇ ਭਰਾ ਕੋਲ ਚਾਰੇ ਚਾਰੇ ਦਿਖਾਤੇ, ਦੋ ਫੀ ਦੋ ਮੇਲ ਡੌਗ ਆ ਉਹ ਵੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦਾ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।